ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ Bikram Majithia ਨੂੰ ਲੈ ਕੇ, ਜਿਹੜੀ ਕਿ Bikram Majithia ਦੀ ਅੱਜ ਜ਼ਮਾਨਤ ਹੋ ਚੁੱਕੀ ਆ। ਸਾਢੇ ਦਸ ਵਜੇ Bikram Majithia ਬਾਹਰ ਆਊਗਾ ਤੇ ਪਰ ਯੁੱਧ ਨਸ਼ਾ ਵਿਰੁੱਧ ਦੇ ਵਿੱਚ Bikram Majithia ਨੂੰ ਜਿਹੜਾ ਕਿ ਵਿਜੀਲੈਂਸ ਵੱਲੋਂ ਤੇ ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ, ਇੱਕ ਹਜ਼ਾਰ ਏਕੜ ਜ਼ਮੀਨ ਦੱਸੀ ਜਾਂਦੀ ਆ ਹਿਮਾਚਲ ਦੇ ਵਿੱਚ, ਨਾ ਹੀ ਤਾਂ ਇਹਨਾਂ ਤੋਂ ਉਹ ਸਬੂਤ ਰੱਖੇ ਜਾਂਦੇ ਆ, ਕਿਉਂਕਿ ਇਹ ਉਹਨਾਂ ਦਾ ਕਹਿਣਾ, ਉਹਨਾਂ ਦੇ ਵਕੀਲ ਦਾ ਕਹਿਣਾ ਅਰਸ਼ਦੀਪ ਕਲੇਰ ਆ ਜਿਹੜੀ, ਤਾਂ ਕੱਲ੍ਹ ਦਾ ਉਹਨਾਂ ਦਾ ਬਿਆਨ ਸੀ। ਪਰ ਇੱਕ ਪਾਸੇ ਜਿਹੜਾ ਕਿ ਗੁਰਵਿੰਦਰ ਬਰਿੰਦਰ ਸਿੰਘ ਜੋ ਢਿੱਲੋਂ ਆ, ਡੇਰਾ ਬਿਆਸ ਦੇ ਮੁਖੀ, ਤੇ ਉਹ ਵੀ ਪਹੁੰਚਦੇ ਆ, ਉਹਨਾਂ ਦੀ ਵੀ ਮੁਲਾਕਾਤ ਕੱਲ੍ਹ Bikram Majithia ਨਾਲ ਹੋਈ ਸੀ। ਪਰ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛੇ Bikram Majithia ਕਿਵੇਂ, ਉਹ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ। ਉਹਨਾਂ ਨੇ ਇਹ ਵੀ ਸਵਾਲ ਪੁੱਛਿਆ ਵੀ ਜਿਹੜਾ ਕਿ Bikram Majithia ਬਾਰੇ ਤੁਹਾਡਾ ਕੀ ਕਹਿਣਾ, ਜਿਹੜਾ ਡਰੱਗਸ ਦੇ ਮਾਮਲੇ ਦੇ ਵਿੱਚ ਅੰਦਰ ਆ, ਪੰਜ ਸੌ ਚਾਲੀ ਕਰੋੜ ਦੋਸ਼ ਲੱਗਦੇ ਆ ਇਹਦੇ ਬਾਰੇ, ਉਹ ਕਹਿੰਦਾ ਸਭ ਝੂਠੇ ਆ। ਤਾਂ ਉਸ ਤੋਂ ਬਾਅਦ ਜਿਹੜੀ ਕੱਲ੍ਹ ਦੋ ਫਰਵਰੀ ਨੂੰ ਮੁਲਾਕਾਤ ਹੋਈ, ਅੱਜ ਉਹਨਾਂ ਦੀ ਜ਼ਮਾਨਤ ਹੋ ਚੁੱਕੀ ਹੈ, ਸਾਢੇ ਦਸ ਵਜੇ Bikram Majithia ਬਾਹਰ ਆਉਣਾ ਗਾ। ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦਾ, Bikram Majithia ਨੂੰ ਬਹੁਤ ਵੱਡਾ ਇੱਕ ਨਸ਼ਾ ਤਸਕਰ ਮਗਰਮੱਛ ਦੱਸਿਆ ਜਾਂਦਾ। ਤੇ ਪਰ ਲੇਕਿਨ ਇੱਕ ਪਾਸੇ ਬਾਦਲਾਂ ਦੀ ਲਹਿਰ ਬਣੀ ਜਾ ਰਹੀ ਆ, ਕਿਉਂਕਿ ਹਵਾ ਪਹਿਲਾਂ ਹੀ ਬਣੀ ਪਈ ਸੀ ਵੀ ਡਾਇਨਾਸੌਰ ਆ ਗਏ ਜੀ, ਬਾਦਲ ਆ ਗਏ ਜੀ। ਤਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਨੇ ਜ਼ੋਰ ਲਾ ਰੱਖਿਆ ਇੱਕ ਪਾਸੇ ਇਹਨਾਂ ਨੇ, ਹੁਣ ਭਾਸ਼ਣ ਉਧਰੋਂ ਸੁਖਬੀਰ ਬਾਦਲ ਦੇ ਵੀ ਆਪਾਂ ਸੁਣਦੇ ਆ ਤੇ ਇੱਕ ਪਾਸੇ ਭਗਵੰਤ ਮਾਨ ਦਾ ਵੀ। ਤੇ ਹੁਣ ਇਹਨਾਂ ਦੇ ਜਿਹੜੇ ਹਰਪਾਲ ਚੀਮਾ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇੱਕ ਹਲਚਲ ਮਚ ਗਈ ਹੈ ਵੀ Bikram Majithia, ਜਿਹੜਾ ਕਿ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ ਪਹਿਲਾਂ ਵੀ ਮੇਰੀ ਸਰਕਾਰ 'ਚ Bikram Majithia ਬਾਹਰ ਨਹੀਂ ਆਊਗਾ, ਤੇ ਪਰ ਸੱਤ ਮਹੀਨਿਆਂ ਬਾਅਦ Bikram Majithia ਤੇ ਲੱਗੇ ਹੋਏ ਦੋਸ਼, ਇਹ ਉਹਨਾਂ ਦੇ ਵਕੀਲ ਦਾ ਕਹਿਣਾ ਵੀ ਸਾਰੇ ਝੂਠੇ ਆ। ਹਜ਼ਾਰ ਏਕੜ ਜ਼ਮੀਨ ਦਾ ਦੇ ਦਿਖਾਓ ਕਿੱਥੇ ਆ। ਹੁਣ ਵਿਜੀਲੈਂਸ ਵੱਲੋਂ ਬਾਰ-ਬਾਰ ਟਾਈਮ ਲੈਤਾ ਜਾਂਦਾ ਸੀ ਤੇ ਜੋ ਬਈ ਉਹਨਾਂ ਦੇ ਪੂਰੀ ਤਰ੍ਹਾਂ ਜਾਂਚ ਹੁੰਦੀ ਹੈ, ਪਰ ਲੇਕਿਨ ਅਦਾਲਤ ਜੋ ਸੱਚ ਹੁੰਦਾ ਤੇ ਉਹ ਬਈ ਹੁਣ ਪੇਸ਼ ਕਰਨਾ ਹੁੰਦਾ ਗਾ। ਪਰ ਲੇਕਿਨ ਇਹਨਾਂ ਖਿਲਾਫ ਸਬੂਤ ਨਹੀਂ ਇਹਨਾਂ ਨੂੰ ਇਕੱਠੇ ਹੋ ਸਕੇ ਸੱਤ ਮਹੀਨਿਆਂ ਦੇ ਵਿੱਚ ਵਿੱਚ। ਹੁਣ ਹਰਪਾਲ ਚੀਮੇ ਨੇ ਤਾਂ ਇਹ ਬਿਆਨ ਦਿੱਤਾ ਵੀ ਜੀ ਸਾਡੇ ਕੋਲੇ ਸਬੂਤ ਹਜੇ ਪਏ ਆ ਬਾਕੀ, ਹਜੇ ਸਿਰਫ ਇਹਨੂੰ ਇੱਕ ਜ਼ਮਾਨਤ ਮਿਲੀ ਆ, ਬਰੀ ਨਹੀਂ ਹੋਈ। ਤਾਂ ਇਹਦੇ ਵਿੱਚ ਹੁਣ ਆਪਾਂ ਇਹ ਕਹਿ ਸਕਦੇ ਵੀ ਜਦੋਂ ਸੱਤ ਮਹੀਨਿਆਂ ਦੇ ਵਿੱਚ ਵਿੱਚ ਹੁਣ ਉਹ ਉਹਨਾਂ ਦੀ ਹੈ ਨਾ ਸੋਚਣ ਸ਼ਕਤੀ ਹੈ ਵੀ ਜਾਂ ਕਿਵੇਂ ਕਿਉਂ ਨਹੀਂ ਉਹਨਾਂ ਨੇ ਸਬੂਤ ਫਿਰ ਰੱਖੇ। ਉਹਨਾਂ ਦਾ ਕਹਿਣਾ ਇਹ ਆ, ਕੱਲ੍ਹ ਦਾ ਬਿਆਨ ਆ ਜਿਹੜਾ ਹਰਪਾਲ ਚੀਮੇ ਦਾ, ਵੀ ਸਾਡੇ ਕੋਲ ਸਬੂਤ ਪਏ ਆ ਹਜੇ ਤੱਕ, ਉਹ ਵੀ ਅਸੀਂ ਰੱਖਣੇ ਬਾਕੀ ਆ। ਚਾਰ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰਤੀ ਸੀ ਤੇ ਉਸ ਮਾਮਲੇ ਦੇ ਵਿੱਚ ਲੈ ਕੇ ਬਈ Bikram Majithia ਤੇ ਜਿਹੜੇ ਦੋਸ਼ ਲੱਗੇ ਆ, ਹੁਣ ਇਸ ਮਾਮਲੇ ਨੂੰ ਹੁਣ ਜ਼ਮਾਨਤ ਜਿਹੜੀ ਮਿਲੀ ਆ ਉਹ ਅਦਾਲਤ ਨੇ ਕਿਸੇ ਗੱਲ ਵਾਸਤੇ ਦਿੱਤੀ ਹੋਊ ਜ਼ਮਾਨਤ, ਪਹਿਲਾਂ ਜਾਂਚ ਹੁੰਦੀ ਆ, ਅਦਾਲਤ ਫੈਸਲਾ ਐ ਨਹੀਂ ਕਰਦੀ। ਤੇ ਹੁਣ ਇੱਕ ਪਾਸੇ ਸੀਐਮ ਭਗਵੰਤ ਮਾਨ ਦਾ ਬਿਆਨ ਤਾਂ ਨਹੀਂ ਆਇਆ, ਪਰ ਆਉਣਾ ਬਾਕੀ ਉਹਦਾ ਬਿਆਨ, ਅੱਜ ਬਿਆਨ ਆਉਣਾ ਹੀ ਆਉਣਾ, ਕਿਉਂਕਿ ਇਹ ਜਦੋਂ ਹਰਪਾਲ ਚੀਮੇ ਦਾ ਬਿਆਨ ਆ ਗਿਆ ਤੇ ਨਾਲ ਭਗਵੰਤ ਮਾਨ ਦਾ ਵੀ ਆਊਗਾ। ਤੇ ਹੁਣ ਲੋਕ ਇਹਨਾਂ ਨੂੰ ਇਹੀ ਕਹਿਣਗੇ ਵੀ ਤੁਸੀਂ ਤਾਂ ਕਹਿੰਦੇ ਸੀ Bikram Majithia ਸਾਡੇ ਦੌਰ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਬਾਹਰ ਨਹੀਂ ਆਊਗਾ, ਕਿਉਂਕਿ ਇੱਕ ਇਹਨਾਂ ਨੇ ਅੱਜ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਜੇਲ੍ਹ ਗਏ ਆ, ਇੱਕੀ ਦੇ ਵਿੱਚ ਵੀ ਜੇਲ੍ਹ ਗਿਆ Bikram Majithia, ਤਾਂ ਉਦੋਂ ਜਦੋਂ ਚਰਨਜੀਤ ਚੰਨੀ ਦੀ ਸਰਕਾਰ ਸੀ ਉਦੋਂ ਵੀ ਜੇਲ੍ਹ 'ਚ ਸੀ ਤੇ ਕਈ ਵਾਰ ਜੇਲ੍ਹ ਦੇਖ ਚੁੱਕੇ। ਤਾਂ ਪਰ ਹੁਣ ਇਹ ਮਾਮਲਾ ਬਈ ਜਿਹੜਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਗਏ ਸੀ, ਦੋ ਹਜ਼ਾਰ ਛੱਬੀ ਦੇ ਵਿੱਚ ਬਾਹਰ ਆ ਗਏ ਆ। ਤਾਂ ਹੁਣ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ Bikram Majithia ਨੂੰ ਲੈ ਕੇ, ਜਿਹੜੀ ਇੱਕ ਹੁਣ ਖੁਸ਼ੀ ਦੀ ਲਹਿਰ ਆ ਅਕਾਲੀਆਂ ਦੇ ਵਿੱਚ। ਕੱਲ੍ਹ ਦੀ ਕੱਲ੍ਹ ਢੋਲ ਢਮੱਕੇ ਵੱਜੇ, ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਬਣ ਚੁੱਕੀ ਬਾਦਲਾਂ ਦੇ ਵਿੱਚ। ਉਧਰੋਂ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਵੀ ਇੱਕ ਪਾਸੇ ਹੁਣ ਲੱਡੂ ਵੰਡੇ ਜਾ ਰਹੇ ਆ। ਤੇ ਅੱਜ ਜਦੋਂ ਬਾਹਰ ਆ ਗਿਆ, ਉਦੋਂ ਤਾਂ ਹਜੇ ਹੋਰ ਵੀ ਸਾਢੇ ਦਸ ਵਜੇ ਦਾ ਸਮਾਂ ਰੱਖਤਾ ਬਾਹਰ ਆਉਣ ਦਾ। ਅੱਜ ਦਾ ਦਿਨ ਉਹਨਾਂ ਦਾ ਜੋ ਬਾਹਰ ਆਉਣ ਦਾ ਹੀ ਦਿਨ ਆ ਤੇ ਬਾਹਰ ਹੀ ਅੱਜ ਉਹਨਾਂ ਨੇ ਆਉਣਾ। ਸਾਢੇ ਦਸ ਵਜੇ ਦਾ ਸਮਾਂ ਜੋ ਖਬਰਾਂ ਆ ਚੁੱਕੀਆਂ ਵੀ Bikram Majithia ਘਰੇ ਆਉਣਾ ਅੱਜ। ਤਾਂ ਹੁਣ ਜਿਹੜਾ ਹਰਪਾਲ ਚੀਮਾ ਸੀ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਹਜੇ ਸਾਡੇ ਕੋਲ ਸਬੂਤ ਹੋਰ ਬਾਕੀ। ਹੁਣ ਉਹ ਇਹ ਨਹੀਂ ਪਤਾ ਬਈ ਇਹ ਲੀਡਰਾਂ ਕੋਲੇ ਕਿਹੜੇ ਸਬੂਤ ਆ ਜਾਂ ਕੀ ਗੱਲਬਾਤ ਆ, ਜੋ ਸੱਤ ਮਹੀਨੇ ਦੇ ਵਿੱਚ ਨਹੀਂ ਕੁਛ ਪੇਸ਼ ਹੋਇਆ ਤੇ ਇਦੋਂ ਅੱਗੇ ਹੁਣ ਅੱਗੇ ਦੇ ਮਾਮਲੇ ਹੁਣ ਕੀ ਰਹਿਣਗੇ, ਉਹ ਤਾਂ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਹੀ ਦੱਸਾਂਗੇ, ਜਦੋਂ ਅੱਗੇ ਦੇ ਮਾਮਲੇ ਨੇ। ਰਿਐਕਸ਼ਨ ਭਗਵੰਤ ਮਾਨ ਦਾ ਕੀ ਰਹੂਗਾ, ਹੁਣ ਆਮ ਆਦਮੀ ਪਾਰਟੀ ਦੇ ਹੋਰ ਲੀਡਰਾਂ ਦਾ ਕੀ ਰਹੂਗਾ। ਤੇ ਇੱਕ ਪਾਸੇ ਹੁਣ ਬਾਦਲਾਂ 'ਚ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ। ਦੋ ਹਜ਼ਾਰ ਸਤਾਈ 'ਚ ਪੂਰਾ ਉਹਨਾਂ ਨੇ ਇਹ ਸਮਝ ਰੱਖਿਆ ਵੀ ਅਸੀਂ ਤਾਂ ਜੀ ਹੁਣ ਦੋ ਹਜ਼ਾਰ ਸਤਾਈ 'ਚ ਸਾਡਾ ਹੀ ਦੌਰ ਆਉਣਾ ਗਾ। ਤੇ ਬਾਦਲਾਂ ਦੀਆਂ ਬਈ ਹੁਣ ਚਾਰੇ ਪਾਸੇ ਚਰਚਾ ਹੋ ਰਹੀ ਆ। ਇੱਕ ਪਾਸੇ ਜਿਹੜਾ ਸੀਐਮ ਭਗਵੰਤ ਮਾਨ ਆ, ਇਹਦਾ ਕਹਿਣਾ ਤਾਂ ਇਹ ਸੀ ਵੀ ਮੈਂ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਕਿਸੇ ਨੂੰ ਵੀ ਨਹੀਂ ਛੱਡੂਗਾ, ਕਿਉਂਕਿ ਵੱਡੇ ਵੱਡੇ ਅਫਸਰ ਵੀ ਜੇਲ੍ਹ 'ਚ ਗਏ ਆ। ਇਹ ਚੰਗ ਬਹੁਤ ਵਧੀਆ ਇੱਕ ਆਪਾਂ ਕਹੀਏ ਐਕਸ਼ਨ ਹੋਇਆ ਸੀ ਨਸ਼ਾ ਤਸਕਰਾਂ ਤੇ, ਤਾਂ ਇੱਕ ਜੋ ਇਹਨਾਂ ਨੇ ਪਾਈ ਪਾਇਆ ਸੀਗਾ ਇੱਕ ਦਬਾਅ ਵੀ ਨਸ਼ਾ ਤਸਕਰਾਂ ਤੇ ਤਾਂ ਕਾਰਵਾਈ ਕਰੀ ਕਰੀ ਸੀ, ਨਾਲ ਨਾਲ ਗੈਂਗਸਟਰਾਂ ਤੇ ਵੀ। ਹੁਣ ਜਿਹੜਾ ਇੱਕ ਕੱਲ੍ਹ ਦੀ ਪਰਸੋਂ ਦੀ ਵੀਡੀਓ ਆਪਾਂ ਗੋਲਡੀ ਬਰਾੜ ਦੀਆਂ ਸੁਣ ਰਹੇ ਹਾਂ ਵੀ ਜਿੰਨੇ ਵੀ ਕੋਈ ਗੈਂਗਸਟਰ ਆ, ਗੈਂਗਸਟਰਾਂ ਨੂੰ ਬਾਹਰੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਕ੍ਰਾਈਮ ਕਰਕੇ ਲੁਕੇ ਹੋਏ ਆ, ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਰੱਖਾਂਗੇ। ਹੁਣ ਇੱਕ ਪਾਸੇ ਉਹਨਾਂ ਤੇ ਵੀ ਐਕਸ਼ਨ ਹੋ ਜਾਂਦਾ ਵੀ ਇਹਨਾਂ ਨੂੰ ਫੜ ਕੇ ਲਿਆ ਕੇ ਜੇਲ੍ਹਾਂ ਦੇ ਵਿੱਚ ਸੁੱਟਾਂਗੇ, ਚਾਹੇ ਕੋਈ ਗੋਲਡੀ ਬਰਾੜ ਆ, ਚਾਹੇ ਕੋਈ ਹੋਰ ਆ, ਜੋ ਵੀ ਆ। ਤੇ ਪਰ ਹੁਣ ਇੱਕ ਪਾਸੇ ਗੈਂਗਸਟਰਾਂ ਨਾਲ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਟੱਕਰ ਲੱਗ ਰਹੀ ਆ, ਇੱਕ ਪਾਸੇ ਇੱਧਰੋਂ Bikram Majithia ਬਾਹਰ ਆ ਗਿਆ। ਦੇਖਣਾ ਹੁਣ ਅੱਗੇ ਦਾ ਮਾਮਲਾ ਇਹ ਬਣਦਾ, Bikram Majithia ਦਾ ਹੁਣ ਬਾਹਰ ਆਉਣ ਸਾਰ ਬਿਆਨ ਕੀ ਹੋਊਗਾ। ਉਹਨਾਂ ਦੀ ਪਤਨੀ ਦਾ ਤਾਂ ਬਿਆਨ ਆ ਚੁੱਕਿਆ, ਉਹਨਾਂ ਨੇ ਕਿਹਾ ਜੀ ਸੱਚ ਦੀ ਜਿੱਤ ਹੋਈ ਆ, ਇਹਨਾਂ ਨੇ ਬਹੁਤ ਜ਼ੋਰ ਲਾ ਲਿਆ, ਸਾਰਾ ਕੁਝ ਪੇਸ਼ ਕਰਤਾ, ਸੱਤ ਮਹੀਨੇ ਅੰਦਰ Bikram Majithia ਨੂੰ ਰੱਖਿਆ ਤੇ ਪਰ ਸੱਤ ਮਹੀਨਿਆਂ ਬਾਅਦ ਵੀ ਇਹਨਾਂ ਤੋਂ ਕੁਝ ਵੀ ਸੱਤ ਮਹੀਨਿਆਂ ਦੇ ਵਿੱਚ ਵਿੱਚ ਕੁਝ ਪੇਸ਼ ਨਹੀਂ ਹੋਇਆ। ਹਜ਼ਾਰ ਏਕੜ ਜ਼ਮੀਨ ਦੱਸਦੇ ਸੀ, ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ, ਡਰੱਗਸ ਦਾ ਮਾਮਲਾ ਸੀ ਜੀ, ਹੋਰ ਵੀ ਕਈ ਗੱਲਾਂ ਨੂੰ ਲੈ ਕੇ। ਪਰ ਹੁਣ ਅੱਜ Bikram Majithia ਬਾਹਰ ਆਉਣ ਜਾ ਰਿਹਾ ਤੇ ਤੁਹਾਡਾ ਇਸ ਮਾਮਲੇ ਬਾਰੇ, Bikram Majithia ਦੇ ਆਉਣ ਬਾਰੇ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤਾਂ ਆਪਣੇ ਕਮੈਂਟ ਜ਼ਰੂਰ ਰੱਖਣਾ। ਬਾਦਲਾਂ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੀ ਇੱਕ ਹਵਾ ਬਣੀ ਹੋਈ ਹੈ ਵੀ ਅਸੀਂ ਜਿੱਤਾਂਗੇ। ਤਾਂ ਹੁਣ ਇਹ ਬਈ ਲੋਕ ਫੈਸਲਾ ਕਰਨਗੇ, ਸਾਡੀ ਜਨਤਾ ਜਨਾਰਦਨ ਆ। ਤਾਂ ਤੁਸੀਂ ਦੱਸੋ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਕੌਣ ਆ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਸਾਰੇ ਜਾਣਦੇ ਆ ਹੁਣ, ਕਿਉਂਕਿ ਆਪਾਂ ਦੇਖ ਕੇ ਲੋਕਾਂ ਦੇ ਰਿਐਕਸ਼ਨਾਂ ਤੋਂ ਹੀ ਪਤਾ ਕਰ ਲੈਂਦੇ ਵੀ ਹੁਣ ਸਰਕਾਰ ਕਿਹਦੀ ਆਊਗੀ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਕਮੈਂਟ ਜ਼ਰੂਰ ਕਰਨਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।